ਦੇਖੋ, ਇਹ ਪਾਹੜਾ ਪਰਿਵਾਰ ਨਹੀਂ ਵੰਡ ਰਿਹਾ, ਇਹ ਪ੍ਰਮਾਤਮਾ ਨੇ ਉਦਮ ਬਖਸ਼ਿਆ। ਸਾਰੇ ਰਲ ਮਿਲ ਕੇ ਸਾਥੀ ਮੇਰੇ ਬਲਜੀਤ ਨੇ ਇਹ ਉਦਮ ਕੀਤਾ ਸੀ, ਕਹਿੰਦਾ ਸੀ ਲੰਗਰ ਲਾਉਣਾ, ਮੈਂ ਚਲੋ ਲਾ ਦਿਓ ਲੰਗਰ। ਤੇ ਮੈਂ ਤੇ ਅੱਜ ਲੋਹੜੀ ਦੇ ਤਿਉਹਾਰ ਤੇ ਸਾਰੇ ਹੀ ਗੁਰਦਾਸਪੁਰ ਵਾਸੀਆਂ ਨੂੰ, ਪੰਜਾਬ ਦੇ ਲੋਕਾਂ ਨੂੰ ਤੇ ਬਾਹਰ ਵਸਦੇ ਪੰਜਾਬੀਆਂ ਨੂੰ ਮੁਬਾਰਕਬਾਦ ਦਿੰਦਾ। ਔਰ ਅੱਜ ਜੋ ਰੋਹ ਦਾ ਲੰਗਰ ਲਾਇਆ, ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਰੇ ਹੀ ਰੋਹ ਦਾ ਲੰਗਰ ਲੈ ਕੇ ਜਾਓ ਔਰ ਆਪਣੇ ਘਰਾਂ 'ਚ ਜਾ ਕੇ ਆਪਣੇ ਪਰਿਵਾਰ ਦੇ ਨਾਲ ਲੋਹੜੀ ਦਾ ਜਿਹੜਾ ਤਿਉਹਾਰ ਹੈ ਮਨਾਓ। ਔਰ ਜੋ ਪਰਮਾਤਮਾ ਨੇ ਸੇਵਾ, ਇਹ ਮੇਰੇ ਖਿਆਲ ਬਿਨਾਂ ਕਰਮਾਂ ਤੋਂ ਸੇਵਾ ਨਹੀਂ ਮਿਲਦੀ। ਔਰ ਚੰਗੇ ਕਰਮ ਕੀਤੇ ਆ ਮੇਰੇ ਬਜ਼ੁਰਗਾਂ ਨੇ ਤੇ ਅੱਗੇ ਅਸੀਂ ਜਿਹੜੀ ਸੇਵਾ ਕਰਨ ਦਾ ਹਮੇਸ਼ਾ ਮੌਕਾ ਮਿਲਦਾ ਆ। ਔਰ ਅੱਜ ਵੀ ਸੇਵਾ ਕਰਨ ਦਾ ਮੌਕਾ ਮਿਲਿਆ, ਸਵੇਰ ਦੇ ਬੈਠੇ ਆ ਇੱਥੇ, ਜਿੰਨੀ ਦੇਰ ਪਰਮਾਤਮਾ ਦਾ ਹੁਕਮ ਹੋਏਗਾ ਉਨੀ ਦੇਰ ਤੱਕ ਇਹ ਲੰਗਰ ਚੱਲਦਾ ਰਹੂਗਾ ਔਰ ਲੋਕ ਇੱਥੇ ਲਾਈਨਾਂ 'ਚ ਲੱਗ ਕੇ ਲੰਗਰ ਰੋਹ ਦਾ ਜਿਹੜਾ ਉਹ ਲੈਂਦੇ ਰਹਿਣ। ਤੇ ਮੈਂ ਸਾਰੇ ਹੀ ਆਪਣੇ ਨੌਜਵਾਨ ਭਰਾਵਾਂ ਨੂੰ ਖਾਸ ਤੌਰ ਤੇ ਅਪੀਲ ਕਰਾਂਗਾ ਕਿ ਹਮੇਸ਼ਾ ਕੰਮ ਕਰਨਾ ਆਪਾਂ ਸਿੱਖੀਏ, ਕਿਉਂਕਿ ਕਿਸੇ ਨੇ ਕਿਸੇ ਨੂੰ ਨਹੀਂ ਦੇ ਦੇਣਾ। ਜੇ ਕੋਈ ਅਮੀਰ ਆ, ਕੋਈ ਤਕੜਾ ਆ, ਉਹ ਆਪਣੇ ਘਰ ਹੋਊਗਾ। ਜੇ ਕੋਈ ਰੋਟੀ ਖਾਂਦਾ, ਆਪਣੇ ਹੱਥਾਂ ਦੇ ਨਾਲ ਕਰ ਕਮਾ ਕੇ ਖਾਂਦਾ ਆ। ਅਸੀਂ ਬਾਹਰ ਜਾ ਕੇ ਵੀ ਬੜੇ ਕੰਮ ਕਰਦੇ ਆ, ਪਰ ਆਪਣੇ ਮੁਲਕ ਦੇ ਵਿੱਚ ਰਹਿ ਕੇ ਵੀ ਅਸੀਂ ਕੰਮ ਕਰ ਸਕਦੇ ਆ। ਕਦੀ ਸ਼ਰਮ ਨਹੀਂ, ਮੈਨੂੰ ਕੋਈ ਸ਼ਰਮ ਨਹੀਂ ਕੰਮ ਕਰਨ ਦੀ। ਕਈ ਵਾਰ ਕਹਿ ਦਿੰਦੇ ਆ ਕਿ ਤੂੰ ਦੋ ਵਾਰ ਦਾ MLA ਆ, ਜ਼ਿਲ੍ਹਾ ਪ੍ਰਧਾਨ ਆ, ਕੋਈ ਪ੍ਰੋਬਲਮ ਨਹੀਂ ਆ ਮੈਨੂੰ। ਮੈਨੂੰ ਪਰਮਾਤਮਾ ਨੇ ਦੋ ਹੱਥ ਦਿੱਤੇ ਆ, ਅੱਖਾਂ, ਨੱਕ, ਕੰਨ ਦਿੱਤੇ ਆ, ਲੱਤਾਂ ਦਿੱਤੀਆਂ, ਪੈਰ ਦਿੱਤੇ ਆ, ਤੰਦਰੁਸਤ ਸਰੀਰ ਦਿੱਤਾ ਆ। ਮੈਂ ਉਨੀ ਦੇਰ ਇਦਾਂ ਹੀ ਕੰਮ ਕਰਦਾ ਰਹੂੰਗਾ ਜਿੰਨਾ ਚਿਰ ਪਰਮਾਤਮਾ ਸਰੀਰ ਜਿਹੜਾ ਤੰਦਰੁਸਤ ਰੱਖੇਗਾ। ਔਰ ਆਪਣੇ ਹੱਥੀਂ ਦਸਾਂ ਨਹੁੰਆਂ ਦੀ ਕਿਰਤ ਕਰਨੀ ਸਿਖਾਈ ਆ ਮੇਰੇ ਬਜ਼ੁਰਗਾਂ ਨੇ। ਔਰ ਸਰਦਾਰ ਕਰਤਾਰ ਸਿੰਘ ਪਾਹੜਾ ਲੋਕ ਅੱਜ ਵੀ ਯਾਦ ਕਰਦੇ ਆ। ਮੇਰੇ ਫਾਦਰ ਸਾਹਿਬ, ਤਾਇਆ ਜੀ, ਚਾਚਾ ਜੀ, ਸਾਰਾ ਹੀ ਪਰਿਵਾਰ, ਮੇਰੇ ਅਗਾੜੀ ਭਰਾ ਸੇਵਾ ਕਰਦੇ ਆ। ਉਹ ਸੇਵਾ ਜਿਹੜੀ ਆ ਸੱਚੇ ਪਾਤਸ਼ਾਹ ਇਸੇ ਤਰੀਕੇ ਨਾਲ ਸਾਡੇ ਪਰਿਵਾਰ ਕੋਲ ਲੈਂਦਾ ਰਵੇ ਤੇ ਅਸੀਂ ਲੋਕਾਂ ਦੀ ਸੇਵਾ ਕਰਦੇ ਰਹੀਏ। ਲੋਕਾਂ ਦੀਆਂ ਜਿਹੜੀਆਂ ਅਸੀਸਾਂ ਨੇ, ਉਹੋ ਹੀ ਕਮਾਈ ਆ ਅਸਲੀ। ਉਹ ਅਸੀਸਾਂ ਹਮੇਸ਼ਾ ਮਿਲਦੀਆਂ ਆਈਆਂ, ਮਿਲਦੀਆਂ ਰਹਿਣ ਤੇ ਇਸੇ ਤਰ੍ਹਾਂ ਅਸੀਂ ਇੱਕ ਪਰਿਵਾਰ ਦੀ ਤਰ੍ਹਾਂ ਇਹ ਜਿਹੜਾ ਜਿੰਨੇ ਵੀ ਤਿਉਹਾਰ ਆ ਇਦਾਂ ਮਨਾਉਂਦੇ ਰਹੀਏ ਔਰ ਇਕੱਠੇ ਹੋ ਕੇ ਇੱਕ ਪਰਿਵਾਰ ਦੀ ਤਰ੍ਹਾਂ ਕਿ ਜਿੰਨੇ ਸਵਾਸ ਪ੍ਰਮਾਤਮਾ ਨੇ ਬਖਸ਼ੇ ਆ, ਉਹ ਇਕੱਠੇ ਹੋ ਕੇ ਅਸੀਂ ਇੱਕ ਭਾਈਚਾਰਕ ਸਾਂਝ ਨੂੰ ਕਾਇਮ ਕਰਦੇ ਹੋਏ ਇਕੱਠੇ ਮਨਾਉਂਦੇ ਰਹੀਏ। ਸੋ ਬਹੁਤ ਬਹੁਤ ਸਾਰਿਆਂ ਨੂੰ ਇੱਕ ਵਾਰ ਫੇਰ ਲੋਹੜੀ ਦੀਆਂ ਬਹੁਤ ਮੁਬਾਰਕਾਂ ਔਰ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਸਾਰੇ ਆਣ ਕੇ ਇੱਥੇ ਰੋਹ ਦਾ ਲੰਗਰ ਲੈ ਕੇ ਜਾਣ ਆਪਣੇ ਪਰਿਵਾਰ ਲਈ ਔਰ ਆਪਣੇ ਪਰਿਵਾਰ ਨਾਲ ਬਹਿ ਕੇ ਆਪਣਾ ਜਿਹੜਾ ਲੋਹੜੀ ਦਾ ਤਿਉਹਾਰ ਆ, ਉਹ ਖੁਸ਼ੀਆਂ ਭਰਿਆ ਸਾਰਿਆਂ ਦਾ ਨਿਕਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਰਿਆਂ ਤੋਂ ਪਹਿਲਾਂ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਲੋਹੜੀ ਦੇ ਤਿਉਹਾਰ ਦੀਆਂ ਲੱਖ ਲੱਖ ਮੁਬਾਰਕਬਾਦ ਦਿੰਦਾ। ਅੱਜ ਪਾਹੜਾ ਚੈਰੀਟੇਬਲ ਟਰਸਟ ਵੱਲੋਂ ਅੱਜ ਲੋਹੜੀ ਦੇ ਤਿਉਹਾਰ ਤੇ ਇਹ ਉਪਰਾਲਾ ਕੀਤਾ ਗਿਆ। ਸੋ ਅੱਜ ਇਹ ਸਵੇਰ 7:30 ਵਜੇ ਤੋਂ ਇਹ ਲੰਗਰ ਸਟਾਰਟ ਕੀਤਾ ਗਿਆ, ਦੇਰ ਸ਼ਾਮ ਤੱਕ ਚੱਲੇਗਾ। ਸੋ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਅਪੀਲ ਹੈ ਕਿ ਸ਼ਾਮ ਤੱਕ ਰੋਹ ਦਾ ਲੰਗਰ ਇੱਥੇ ਚੱਲਣਾ। ਕੋਈ ਵੀ ਸ਼ਹਿਰ ਵਾਸੀ ਜਿਹੜਾ ਵਾ, ਉਹ ਆਪਣੇ ਬਰਤਨ ਲੈ ਕੇ ਇੱਥੋਂ ਰੋਹ ਲੈ ਕੇ ਜਾ ਸਕਦਾ, ਖੀਰ ਵਾਸਤੇ ਜਾਂ ਇੱਥੇ ਪੀਣ ਵਾਸਤੇ ਇੱਥੋਂ ਖੜ ਸਕਦਾ। ਸੋ ਇੱਕ ਵਾਰੀ ਮੈਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਗੁਰਦਾਸਪੁਰ ਸ਼ਹਿਰ ਵਾਸੀਆਂ ਦੇ ਲੋਹੜੀ ਦਾ ਤਿਉਹਾਰ ਜਿਹੜਾ ਉਹ ਮਿਹਰ ਭਰਿਆ ਹੋਏ, ਸਾਰਿਆਂ ਘਰਾਂ ਵਿੱਚ ਖੁਸ਼ੀ ਖੁਸ਼ੀ ਜਿਹੜਾ ਤਿਉਹਾਰ ਹੈ। ਨਹੀਂ, ਇਹ ਐਰਕਾਂ ਫਸਟ ਟਾਈਮ ਇਹ ਉਪਰਾਲਾ ਕੀਤਾ। ਅਗਲੀ ਵਾਰੀ ਕੋਸ਼ਿਸ਼ ਕਰਾਂਗੇ ਕਿ ਦੋ ਤਿੰਨ ਪੁਆਇੰਟਾਂ ਤੇ ਸ਼ਹਿਰ ਦੇ ਵਿੱਚ ਅਗਲੀ ਵਾਰੀ ਹੋਰ ਇਹਨੂੰ ਅੱਗੇ ਤਰੀਕੇ ਨਾਲ, ਵਧੀਆ ਤਰੀਕੇ ਨਾਲ ਕਰੀਏ।
ਕਿਤੇ ਨਾ ਕਿਤੇ ਪੰਜਾਬੀ ਸੱਭਿਆਚਾਰ ਤੋਂ ਲੋਕ ਦੂਰ ਜਾ ਰਹੇ ਨੇ।
ਦੇਖੋ ਜੀ, ਇਹ ਜਿਹੜੇ ਸ਼ਹਿਰ ਵਾਸੀ ਨੇ ਸਾਡੇ, ਉਹਨਾਂ ਲਈ ਇਹ ਸੁਗਾਤ ਹੈ, ਕਿਉਂਕਿ ਲੋਹੜੀ ਦੇ ਤਿਉਹਾਰ ਤੇ ਹਰ ਘਰ ਦੇ ਵਿੱਚ ਖੀਰ ਬਣਦੀ ਆ, ਰੋਹ ਜਾਣੀ ਹੁੰਦੀ ਆ। ਸੋ ਅਸੀਂ ਇਹ ਸੋਚਿਆ ਕਿ ਇਹ ਉਪਰਾਲਾ ਕਰੀਏ, ਕਿਉਂਕਿ ਅਸੀਂ ਵੀ ਪੇਂਡੂ ਆ, ਕਿਸਾਨ ਆ। ਸੋ ਅੱਜ ਅਸੀਂ ਇਹ ਉਪਰਾਲਾ ਕੀਤਾ ਕਿ ਇੱਥੇ ਸ਼ਹਿਰ ਦੇ ਵਿੱਚ ਇਹ ਰੋਹ ਦਾ ਲੰਗਰ ਲਾਈਏ, ਤਾਂ ਹਰ ਵਾਰੀ ਜਿਹੜਾ ਵਾ ਇਹਨੂੰ ਅਸੀਂ ਇਸ ਤਰ੍ਹਾਂ ਹੀ ਕੈਰੀ ਰੱਖਾਂ, ਕਿਉਂਕਿ ਅੱਜ ਬਹੁਤ ਵਧੀਆ ਰਿਸਪਾਂਸ ਮਿਲਿਆ। ਸਵੇਰ ਦਾ ਦੇਖ ਸਕਦੇ ਹੋ ਲਾਈਨਾਂ ਦੇ ਵਿੱਚ ਲੋਕ ਜਿਹੜੇ ਬੜੇ ਤਰੀਕੇ ਦੇ ਨਾਲ ਲਾਈਨਾਂ ਦੇ ਵਿੱਚ ਲੱਗ ਕੇ ਰੋਹ ਖੜ ਰਹੇ ਨੇ। ਸੋ ਅਗਲੀ ਵਾਰੀ ਜਿਹੜਾ ਵਾ ਕੋਸ਼ਿਸ਼ ਕਰਾਂਗੇ ਕਿ ਚਾਰ ਪੰਜ ਪੁਆਇੰਟ ਤੇ ਹੋਰ ਇਹਨੂੰ ਵੱਡੇ ਪੱਧਰ ਤੇ ਲਾਇਆ ਜਾਏ। ਧੰਨਵਾਦ ਜੀ।
ਮੈਂ ਨਕੁਲ ਮਹਾਜਨ, ਪ੍ਰੈਜ਼ੀਡੈਂਟ ਯੂਥ ਕਾਂਗਰਸ ਗੁਰਦਾਸਪੁਰ। ਮੈਂ ਆਪਣੇ ਤੇ ਆਪਣੇ ਪਰਿਵਾਰ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਲੋਹੜੀ ਦੀਆਂ ਤੇ ਮਾਘੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ। ਆਸ ਕਰਦਾ ਕਿ ਇਹ ਸਾਲ ਸਭ ਲਈ ਬਹੁਤ ਵਧੀਆ ਬਣ ਕੇ ਆਏਗਾ। ਔਰ ਅਸੀਂ ਇੱਕ ਪਾਹੜਾ ਚੈਰੀਟੇਬਲ ਟਰਸਟ ਵੱਲੋਂ ਅੱਜ ਤਿਬੜੀ ਰੋਡ ਤੇ ਬਾਬਾ ਟਹਿਲ ਸਿੰਘ ਗੁਰਦੁਆਰਾ ਸਾਹਿਬ ਦੇ ਲਾਗੇ ਰੋਹ ਦਾ ਲੰਗਰ ਵੀ ਲੱਗਿਆ ਹੋਇਆ MLA ਸਾਹਿਬ ਵੱਲੋਂ, ਪਾਹੜਾ ਚੈਰੀਟੇਬਲ ਟਰਸਟ ਵੱਲੋਂ। ਤੇ ਆਸ ਕਰਦੇ ਹਾਂ ਕਿ ਸਾਰੇ ਸ਼ਹਿਰ ਵਾਸੀ ਆਉਣ ਇੱਥੇ, ਸਭ ਤੋਂ ਜ਼ਿਆਦਾ ਲੰਗਰ ਦਾ ਜਿਹੜਾ ਲਾਭ ਲੈਣ।
ਸਰ, ਇਹ ਪਹਿਲੀ ਵਾਰੀ ਲੰਗਰ ਲਗਾਇਆ ਗਿਆ ਕਿ ਅੱਗੇ ਵੀ ਲੱਗਿਆ?
ਨਹੀਂ, ਇਹ ਅਸੀਂ ਇਸ ਵਾਰ ਪਹਿਲੀ ਵਾਰ ਲਗਾਇਆ। ਪਹਿਲਾਂ ਰੋਹ ਦਾ ਪਹਿਲੀ ਵਾਰ ਲਗਾਇਆ, ਉਂਝ ਅਸੀਂ ਪਿੰਡ 'ਚ ਲਗਾਉਂਦੇ ਸੀ, ਪਾਹੜਾ ਪਿੰਡ, ਪਰ ਇਸ ਵਾਰ ਅਗਲੇ ਵਾਰ ਹਰ ਸਾਲ ਤੋਂ ਅਸੀਂ ਇਸੇ ਤਰ੍ਹਾਂ ਹੀ ਚੱਲੇਗਾ ਲੰਗਰ।
ਆਉਣ ਵਾਲੇ ਦਿਨਾਂ 'ਚ ਕੀ ਕੀ ਗਤੀਵਿਧੀਆਂ ਰਹਿਣਗੀਆਂ ਸਰ?
ਆਉਣ ਵਾਲੇ ਦਿਨਾਂ 'ਚ ਜਿਹੜਾ ਸਾਡਾ ਪੂਰਾ ਜ਼ੋਰ ਆ ਸ਼ਹਿਰ ਦੀ ਡਿਵੈਲਪਮੈਂਟ ਵੱਲ ਹੋਏਗਾ। ਤੁਸੀਂ ਦੇਖਿਆ ਵੀ ਨਾ, ਹੁਣ ਅਸੀਂ ਚੌਂਕ ਵੀ ਡਿਵੈਲਪ ਕੀਤਾ ਆ, ਭਾਈ ਲਾਲੋ ਚੌਂਕ, ਹੋਰ ਵੀ ਸ਼ਹਿਰ ਦੇ ਵੱਖ-ਵੱਖ ਟੈਂਡਰ ਲੱਗੇ ਨੇ, ਹਰ ਵਾਰਡ 'ਚ ਕੰਮ ਚੱਲਣਗੇ ਹੁਣ, ਕਿਉਂਕਿ 3 ਸਾਲ, 4 ਸਾਲ ਤਾਂ ਹੋ ਗਏ ਸਰਕਾਰ ਨੂੰ ਬਣੇ, ਇੱਕ ਟਾਈਲ ਤੱਕ ਨਹੀਂ ਲੱਗੀ ਇਹਨਾਂ ਕੋਲ। ਬਟ ਅਸੀਂ ਡਿਵੈਲਪਮੈਂਟ ਦੇ ਕੰਮ ਜਿਹੜੇ ਆ ਜੰਗੀ ਪੱਧਰ ਤੇ ਹੁਣ ਜਾਰੀ ਕਰਾਂਗੇ, ਹਰ ਵਾਰਡ 'ਚ ਕੰਮ ਲਗਾਵਾਂਗੇ ਅਸੀਂ।
ਸਰ, ਅਸੀਂ ਦੇਖ ਰਹੇ ਹਾਂ ਕਿ ਬਹੁਤ ਸਾਰੇ ਜਿਹੜੇ ਆ ਲੋਕ ਹੈਗੇ ਆ, ਬਿਨਾਂ ਧਰਮ ਤੋਂ ਜਿਹੜੇ ਆ ਰੋਹ ਦਾ ਲੰਗਰ ਛਕ ਰਹੇ ਨੇ, ਕੀ ਕਹਿਣਾ ਚਾਹੋਗੇ?
ਸਾਡਾ ਸਰ ਪੰਜਾਬ ਹੀ ਪੂਰੇ ਦੇਸ਼ 'ਚ ਇਹੋ ਜਿਹਾ ਸੂਬਾ ਜਿੱਥੇ ਹਰ ਧਰਮ ਦੇ ਲੋਕ ਜਿਹੜੇ ਆ ਲੰਗਰ ਦਾ ਮਤਲਬ ਲੰਗਰ ਨੂੰ ਐਜ਼ ਏ ਕੋਈ ਭੇਦਭਾਵ ਤੋਂ ਬਿਨਾਂ ਜਿਹੜੇ ਹਰ ਧਰਮ ਦੇ ਲੋਕ ਜਿਹੜੇ ਆ ਲੰਗਰ 'ਚ ਹਾਜ਼ਰੀ ਭਰਦੇ ਨੇ, ਜਿੱਥੇ ਇੱਕ ਬੈਠ ਕੇ ਆਪਾਂ ਹਰ ਤਰ੍ਹਾਂ ਦੇ ਲੋਕ ਬੈਠ ਕੇ ਆਪਾਂ ਇਹ ਲੰਗਰ ਛਕਦੇ ਹਾਂ ਆਪਾਂ।
ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਬਸ ਇਹੀ ਹੈ ਕਿ ਇੱਕ ਭਾਈਚਾਰਾ ਆਪਣਾ ਬਣਾ ਕੇ ਰੱਖੀਏ, ਸਾਂਝ ਬਣਾ ਕੇ ਰੱਖੀਏ ਤੇ ਐਦਾਂ ਜਿਹੜਾ ਪਿਆਰ ਜਿਹੜਾ ਲੋਕਾਂ ਦਾ ਬਣਿਆ ਰਹੇ।